ਮੇਰਾ ਮੁੰਡਾ ਮਾਰਿਆ ਮੁੰਡਾ।
ਤੇਰਾ ਵੀ ਪੁੱਤ ਮਰੂਗਾ ਕਿਸੇ ਦਿਨ, ਐਂ ਮਰੂਗਾ, ਵੇਖੀ ਚੱਲੀ ਤੂੰ। ਹਾਂ, ਤੈਨੂੰ ਫੇਰ ਵੇਖਾਂਗੇ ਜਿੱਦਣ ਤੇਰਾ ਪੁੱਤ ਮਰਿਆ ਨਾ।
ਰਾਤ ਦੋ ਵਜੇ ਤੱਕ ਕੰਮ ਕਰਦੇ ਗਏ ਮੁੰਡੇ ਉਹ, ਤੜਕੇ ਫਿਰ ਦੋ ਵਜੇ। ਨੌ ਹਜ਼ਾਰ ਤੇ ਕੰਮ ਕਰਦਾ ਸੀ। ਤੁਸੀਂ ਕਹਿੰਦੇ ਹੋ ਜੇ ਅੱਧੇ ਘੰਟੇ ਸਪਲਾਈ ਨਾ ਚੱਲੀ ਟੰਗ ਦਿਆਂਗੇ, ਹੁਣ ਤੁਹਾਨੂੰ ਨਾ ਟੰਗੀਏ?
ਕਿਸੇ ਨੂੰ ਨਹੀਂ ਕੁਝ ਕਿਹਾ ਇਹ।
ਉਹ ਜਾਓ ਬੈਠੋ, ਬੈਠੇ ਰਹੋ ਤੁਸੀਂ ਆਪਸਾਂ ਵਿੱਚ। ਉਹ ਜਾਓ ਬਹਿ ਜਾਓ ਟੇਕ ਕੇ। ਗਿਆਰਾਂ ਵਜੇ, ਇੱਕ ਵਜੇ ਤੱਕ ਕੰਮ ਕਰਦਾ ਰਿਹਾ ਬੰਦਾ। ਸਵੇਰੇ ਤੁਸੀਂ ਨੌ ਵਜੇ ਫਿਰ ਕੰਮ ਤੇ ਬੁਲਾ ਲਿਆ ਉਹਨੂੰ, ਰੋਟੀ ਵੀ ਨਹੀਂ ਖਾਣ ਦਿੱਤੀ। ਮੇਰਾ ਮੁੰਡਾ ਰੋਟੀ ਤੋਂ ਬਗੈਰ ਮਰਿਆ।
ਮਤਲਬ ਘਰ ਦਾ ਕੁੱਤਾ ਮਰ ਜੇ, ਆਪਾਂ ਉਹਦਾ ਵੀ ਸੋਗ ਮਨਾਉਣੇ ਆ, ਤੁਸੀਂ ਤਾਂ ਕੁੱਤਾ ਤੋਂ ਵੀ ਥੱਲੇ ਕਰਤਾ ਸਾਨੂੰ।
ਇਸ ਟਾਈਮ ਜਦੋਂ ਫੋਨ ਕੀਤਾ ਤੁਸੀਂ ਆਏ। ਦੁਰ ਫਿੱਟੇ ਮੂੰਹ ਤੁਹਾਡਾ, ਇਹ ਜਿਹਿਆਂ ਦਾ, ਇਹ ਜਿਹੇ ਇੰਜੀਨੀਅਰਾਂ ਦਾ, ਜਿਹੜਾ ਪੈਸਾ ਸਾਡੇ ਮਰੇ ਤੇ ਨਹੀਂ ਆ ਸਕਦੇ।
ਤੁਹਾਡੇ ਵੀ ਮਰਨਗੇ ਇੱਕ ਦਿਨ, ਆਏਂ
ਫਿਰ ਤੁਸੀਂ ਹੱਕ ਕਿਹੜਾ ਰੱਖਦੇ ਹੋ ਸਾਨੂੰ ਦਬਕੇ ਮਾਰਨ ਦਾ?
ਸਰ, ਤੁਹਾਡੇ ਪਰਿਵਾਰ ਦਾ ਮੈਂਬਰ ਨਹੀਂ ਸੀ ਜੀ ਉਹ?
ਜੇਈ ਤੁਹਾਡਾ ਡੇਢ ਘੰਟਾ ਰਹਿ ਕੇ ਗਿਆ ਉਰੇ ਸਤਵੀਰ, ਡੇਢ ਘੰਟਾ, ਉਸ ਤੋਂ ਬਾਅਦ ਚੋਂ ਚਲੇ ਗਿਆ ਉਰੇ।
ਤੁਸੀਂ ਦੱਸੋ ਕਿਹਦੀ ਡਿਊਟੀ ਲਾਈ, ਕੌਣ ਪਹੁੰਚਿਆ ਇੱਥੇ?
ਐਸਡੀਓ ਸਾਹਿਬ, ਐਕਸ਼ਨ ਸਾਹਿਬ, ਇਸ ਬੰਦੇ ਨੇ ਤੁਹਾਡੀ ਬੇਇੱਜ਼ਤੀ ਕਰਾਈ ਆ।
ਦੱਸੋ ਕੌਣ ਪਹੁੰਚਿਆ?
ਇਸ ਬੰਦੇ ਨੇ ਆਹ ਬੰਦਾ
ਹੁਣ ਆਏ ਆ ਜੀ, ਹੁਣ ਆਏ ਆ।
ਬਿਲਕੁਲ ਨਹੀਂ ਜੀ, ਗਲਤ ਗੱਲ ਹੈ।
ਬੇਇੱਜ਼ਤ ਕਰ ਰਿਹਾ ਜਿਹੜਾ ਆਪਣੇ ਆਪ ਨੂੰ ਧੌਣ ਸਰ ਕਹਿੰਦਾ।
ਜੇਈ ਦਾ ਤੁਹਾਡੇ ਦਾ ਕੰਮ ਰਿਹਾ ਗਾ ਸਤਵੀਰ ਦਾ, ਉਹ ਡੇਢ ਘੰਟਾ ਖੜ ਕੇ ਗਿਆ, ਜਦੋਂ ਲਾਸ਼ ਆਈ ਉਸ ਤੋਂ ਬਾਅਦ ਚੋਂ ਮੁੜ ਕੇ ਚਲਿਆ ਗਿਆ, ਮੁੜ ਕੇ ਉਹ ਆਇਆ ਨਹੀਂ ਇੱਥੇ।
ਐਕਸ਼ਨ ਸਾਹਿਬ, ਜੇ ਆ ਜਾਂਦਾ ਸਾਡੇ ਤੇ ਹੱਥ ਰੱਖ ਦਿੰਦਾ। ਹਾਏ ਹਾਏ ਹਾਏ, ਐਕਸ਼ਨ ਕਾਦਰ ਹਾਏ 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 ਹਾਏ, ਐਕਸ਼ਨ ਜਗਰੂ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਆ ਦੱਸੋ ਜੀ, ਸਾਡਾ ਕੁੱਤਾ ਮਰਿਆ ਜੀ, ਜਿਹਨੂੰ ਇੱਕ ਐਸਡੀਓ ਵੀ ਪੁੱਛਣ ਨਹੀਂ ਆਇਆ। ਇੱਕ ਤੁਸੀਂ ਸਾਡੇ ਪਰਿਵਾਰ ਦੇ ਮੁਖੀ ਹੋ। ਉਹ ਮਹਾਰਾਜ ਜੀ, ਸਾਨੂੰ ਰਿਪੋਰਟਾਂ ਨਾ ਸਿਖਾਓ।
ਸਰ, ਬਹੁਤ ਸ਼ਰਮ ਦੀ ਗੱਲ ਹੈ ਜੀ, ਕੋਈ ਵੀ ਨਹੀਂ ਕੋਈ ਵੀ ਨਹੀਂ, ਕੋਈ ਅਧਿਕਾਰੀ ਵੀ ਨਹੀਂ।
ਇਹ ਫੈਟਲ ਨਾਨ ਫੈਟਲ ਤੁਸੀਂ ਬਾਅਦ ਵੀ ਭੇਜ ਸਕਦੇ ਹੋ। ਰਿਪੋਰਟਾਂ ਵਾਲੀਆਂ ਗੱਲਾਂ ਸਾਨੂੰ ਨਾ ਦੱਸੋ, ਅਸੀਂ ਕੋਈ ਜਵਾਕ ਨਹੀਂ ਹੈਗੇ।
ਕਿਸੇ ਇੱਕ ਅਧਿਕਾਰੀ ਦੀ ਜ਼ਿੰਮੇਵਾਰੀ ਤਾਂ ਲਾਉਂਦੇ ਜੀ।
ਮੈਂ ਲਾਈ ਹੈਗੀ ਜ਼ਿੰਮੇਵਾਰੀ ਐਸਡੀਓ ਦੀ ਲਾਈ ਹੈ।
ਉਹ ਮੇਰੀ ਗੱਲ ਸੁਣੋ ਜੀ, ਤੁਹਾਡੇ ਘਰੇ ਕਿਸੇ ਦੀ ਮੌਤ ਹੋ ਜਾਵੇ, ਤੁਸੀਂ ਪਹਿਲਾਂ ਰਿਪੋਰਟਾਂ ਤਿਆਰ ਕਰੋਗੇ?
ਕੋਈ ਵੀ ਨਹੀਂ, ਕੋਈ ਵੀ ਨਹੀਂ ਅਧਿਕਾਰੀ।
ਮੈਨੂੰ ਇੱਕ ਗੱਲ ਦੱਸੋ ਜੀ ਮਾੜੀ ਜੀ, ਇਹ ਰਿਪੋਰਟ ਜਿਹੜੀ ਸੀ ਬਾਅਦ ਚ ਵੀ ਤਿਆਰ ਹੋ ਸਕਦੀ, ਸਾਨੂੰ ਨਹੀਂ ਪਤਾ, ਅਸੀਂ ਮਹਿਕਮੇ 'ਚ ਨਹੀਂ ਕੰਮ ਕੀਤਾ। ਫੈਟਲ ਨਾਨ ਫੈਟਲ ਦੀ ਐਕਸੀਡੈਂਟ ਦੀ ਰਿਪੋਰਟ ਕਦੋਂ ਜਾਂਦੀ ਆ? ਤੁਸੀਂ ਜਸਟ ਇੱਕ ਮੇਲ ਕਰਨੀ ਸੀਗੀ ਮਹਾਰਾਜ ਜੀ, ਇੱਕ ਮੇਲ ਕਰਨੀ ਸੀ। ਸਾਨੂੰ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਯਾਰ?
ਹੁਣ ਵੀ ਸਰ ਫੋਨ ਕੀਤਾ ਤਾਂ ਦਫ਼ਤਰ ਦੇ ਵਿੱਚ ਬੈਠੇ ਆ ਜੀ।
ਹਜੇ ਵੀ ਤਾਂ ਤੁਸੀਂ ਕਹਿੰਦੇ ਪੁੱਛਦੇ ਆ ਇੱਕ ਫੋਨ,
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ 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 ਇੰਨੇ ਬੰਦੇ ਤੋਂ ਤੁਸੀਂ ਇੱਕ ਇੱਕ ਬਿਆਨ ਦਿੱਤਾ ਸੀ ਜੇ ਅੱਧਾ ਘੰਟਾ ਸਪਲਾਈ ਨਾ ਚੱਲੀ ਤੁਸੀਂ ਸਸਪੈਂਡ।
ਹਜੇ ਵੀ ਤੁਸੀਂ ਪੁੱਛਦੇ ਹੋਗੇ।
ਹੁਣ ਸਾਡਾ ਬੰਦਾ ਮਰ ਗਿਆ, ਦੱਸੋ ਕਿਹਦੇ ਤੇ ਪਰਚਾ ਕਰੀਏ? ਤੁਹਾਡੇ ਚੇਅਰਮੈਨ ਤੇ, ਤੁਹਾਡੇ ਐਸਡੀਓ ਤੇ ਜਾਂ ਤੁਹਾਡੇ ਤੇ? ਮੇਰਾ ਹੀਰੇ ਵਰਗਾ ਮੁੰਡਾ ਮਾਰਤਾ ਤੁਸੀਂ। ਦੱਸੋ, ਤੁਹਾਡਾ ਕੁਛ ਨਹੀਂ ਸੀ ਲੱਗਦਾ? ਤੁਹਾਡੇ ਕਿਤੇ ਮੌਤ ਹੋਈ ਹੋਵੇ, ਤੁਸੀਂ ਕੁਰਸੀਆਂ ਛੱਡ ਛੱਡ ਭੱਜਦੇ ਹੋ। ਇਹ ਸਾਡਾ ਜਵਾਕ ਮਰਿਆ, ਜਵਾਕ।
ਇੱਕ ਵਜੇ ਵੀ ਸਰ ਰਾਤ ਸਪਲਾਈ ਚਲਾ ਕੇ ਗਏ ਆ ਜੀ, ਦੁਬਾਰਾ ਫੇਰ ਉਹੀ ਆ ਗਏ, ਕੋਈ ਮਗਰ ਉਹਦੇ ਨਾ ਆਉਣਾ ਬਹੁਤ ਮੰਦਭਾਗਾ ਜੀ।
ਸਾਡਾ ਪੁੱਤ ਮਰਿਆ, ਪੁੱਤ।
ਅੱਜ ਸਾਡੇ ਹਿਰਦੇ ਵਲੂੰਧਰੇ ਗਏ ਸਾਡੇ ਜੀ।
ਉਹ ਤੁਸੀਂ ਦਸ ਹਜ਼ਾਰ ਰੁਪਈਆ ਦੇ ਕੇ, ਦਸ ਹਜ਼ਾਰ ਰੁਪਈਆ ਦੇ ਕੇ ਕੀ ਸਿਖਾਉਂਦੇ ਹੋ?
ਸਰ, ਦੋ ਸੌ ਦੋ ਸੌ ਪਚਾਨਵੇਂ ਦਾ ਪੀੜਤ ਸਾਢੇ ਚਾਰ ਸਾਲ ਹੋ ਗਏ ਦਸ ਹਜ਼ਾਰ ਤੇ ਜੌਬ ਕਰਦਾ ਪਿਆ ਜੀ ਉਹ ਬੰਦਾ।
ਦਸ ਹਜ਼ਾਰ ਰੁਪਈਆ ਲੈਂਦਾ ਸੀ, ਦਸ ਹਜ਼ਾਰ ਰੁਪਈਆ। ਸਾਡਾ ਪੁੱਤ ਮਾਰਤਾ, ਪੁੱਤ ਹੀਰੇ ਵਰਗਾ।
ਕੀ ਕਰੀਏ ਜੀ?
ਤੁਹਾਡੇ ਵਰਗੇ ਚਾਰ ਅਫਸਰਾਂ ਨੇ, ਤੁਸੀਂ ਚਾਰ ਮੌਕਾ ਤਾਂ ਲਓ ਜਿਹੜੇ ਜਾ ਕੇ ਸੀਐਮਡੀ ਦੀ ਜੱਜ ਜੱਜ ਬੁਲਾਉਂਦੇ ਹੋ। ਤੁਹਾਨੂੰ ਨਹੀਂ ਪਤਾ ਤੁਹਾਡੇ ਕੋਲ ਬੰਦੇ ਕਿੰਨੇ ਆ?
ਕੀ ਨਾਮ ਹੈ ਤੁਹਾਡਾ ਜੀ?
ਮੈਂ ਜੀ ਚਰਨਜੀਤ ਸਿੰਘ, ਜਥੇਬੰਦੀ ਫੈਡਰੇਸ਼ਨ ਏਟਕ ਦਾ ਆਗੂ।
ਵੀਰ ਜੀ, ਨੌਜਵਾਨ ਦੀ ਮੌਤ ਹੋਈ ਹੈ, ਬੜੀ ਮੰਦਭਾਗੀ ਘਟਨਾ ਹੋਈ ਹੈ, ਕਿੱਦਾਂ ਹੋਇਆ ਸਾਰਾ ਹਾਦਸਾ?
ਇਹਦਾ ਸਾਰੇ ਦਾ ਜ਼ਿੰਮੇਵਾਰ ਸੀਐਮਡੀ ਭਗਵੰਤ, ਸੀਐਮਡੀ ਬਲਦੇਵ ਸਰਾਂ ਤੇ ਪੰਜਾਬ ਸਰਕਾਰ ਦੀ ਗੰਦੀ ਮੈਨੇਜਮੈਂਟ ਜਿਹੜੀ ਆ ਉਹ ਆ, ਤੇ ਨਾਲ ਭਗਵੰਤ ਮਾਨ ਆ, ਜਿਹੜਾ ਕਹਿੰਦਾ ਕਿ ਮੈਂ ਲੋਕਾਂ ਨੂੰ ਸਪਲਾਈ ਦੇ ਦੂੰਗਾ। ਉਹ ਰੋਜ਼ ਸਾਡੇ ਦੋ ਦੋ ਤਿੰਨ ਤਿੰਨ ਮੁੰਡੇ ਮਰਦੇ ਆ। ਉਹਨਾਂ ਦਾ ਅਸਲੀ ਕਾਤਲ ਬਲਦੇਵ ਸਰਾਂ ਸੀਐਮਡੀ ਆ, ਜਿਹੜਾ ਬਹੱਤਰ ਸੌ ਬੰਦਿਆਂ ਤੋਂ ਸਾਢੇ ਪੰਦਰਾਂ ਹਜ਼ਾਰ ਪਿੰਡਾਂ ਦੇ ਉੱਤੇ ਕੰਮ ਲੈਣਾ ਚਾਹੁੰਦਾ ਵਾ। ਧੱਕੇ ਨਾਲ ਡਿਕਟੇਟਰਸ਼ਿਪ ਤੇ ਚਮਚਾਗਿਰੀ ਕਰਕੇ ਕੰਮ ਲੈਣਾ ਚਾਹੁੰਦਾ, ਚਮਚਾਗਿਰੀ ਕੰਮ ਕਰਨ ਕਰਕੇ ਕੰਮ ਲੈਣਾ ਚਾਹੁੰਦਾ। ਅੱਜ ਸਾਡਾ ਬਾਈ ਬਲਦੇਵ ਗੁਰਦੀਪ, ਜਿਹੜਾ ਚੌਵੀ ਸਾਲਾਂ ਦੀ ਉਮਰ ਦੇ ਵਿੱਚ ਸਿਰਫ ਨਗੂਣੀ ਬਾਨਵੇਂ ਸੌ ਰੁਪਏ ਤਨਖਾਹ ਲੈਂਦਾ ਸੀ, ਜਿਹਨੂੰ ਰੈਗੂਲਰ ਕਰਦਾ ਸੀਗਾ, ਉਹ ਉਹ ਅੱਜ ਸ਼ਹੀਦ ਹੋ ਗਿਆ ਸਾਡਾ, ਤੇ ਉਹਨੂੰ ਕਿਸੇ ਖਾਤੇ 'ਚ ਨਹੀਂ ਲੈਣ ਵਾਲਾ। ਬਹੱਤਰ ਸੌ ਬੰਦੇ ਸਾਡੇ ਕੰਮ ਕਰਦੇ ਆ ਪੂਰੇ ਪੰਜਾਬ 'ਚ, ਜਦ ਕਿ ਸਾਢੇ ਬਾਰਾਂ ਹਜ਼ਾਰ ਪਿੰਡ ਆ ਤੇ ਉਹਦੇ ਇਲਾਵਾ ਸ਼ਹਿਰ ਆ। ਦੱਸੋ ਕਿੱਦਾਂ ਸਪਲਾਈ ਦੇ ਸਕੂਗਾ? ਪਰ ਡ- ਡਿੰਗੇ ਮਾਰਦਾ ਸੀਐਮਡੀ ਕਿ ਮੈਂ ਇੱਦਾਂ ਸਪਲਾਈ ਦੇ ਦੂੰਗਾ। ਸਾਡੇ ਰੋਜ਼ ਮੁੰਡੇ ਦੋ ਦੋ ਮਰਦੇ ਆ ਨੌਜਵਾਨ, ਅਸੀਂ ਕਿੱਧਰ ਨੂੰ ਜਾਈਏ? ਸਾਡਾ ਅਸਲੀ ਜਿਹੜਾ ਕਾਤਲ ਆ ਉਹ ਬਲਦੇਵ ਸਰਾਂ ਆ, ਜਿਹੜਾ ਭਗਵੰਤ ਮਾਨ ਦਾ ਖਾਸ ਚਮਚਾ ਵਾ, ਜਿਹੜਾ ਚਮਚਾ ਬਣ ਕੇ ਉਹ ਜੈਸਰ ਜੈਸਰ ਵਾਲੀ ਨੀਤੀਆਂ ਚਲਾਉਂਦਾ, ਪਰ ਥੱਲੇ ਸਿਸਟਮ ਪੂਰਾ ਵਿਗੜ ਚੁੱਕਿਆ ਵਾ। ਕੋਈ ਵੀ ਸਿਸਟਮ ਜਿਹੜਾ ਹੈ ਨਹੀਂਗਾ ਸਾਡੇ ਬੰਦੇ ਕੰਮ ਕਰਨ ਨੂੰ। ਸੋ ਰੋਜ਼ ਮਰਦੇ ਆ, ਰੋਜ਼ ਮਰਦੇ ਆ। ਉਹਦਾ ਜ਼ਿੰਮੇਵਾਰ ਸੀਐਮਡੀ ਬਲਦੇਵ ਸਰਾਂ ਵਾ।
ਪਰਮਿਟ ਲਿਆ ਸੀ ਜਿਹੜੀ ਲਾਈਨ ਕੱਟੀ ਸੀ?
ਦੇਖੋ, ਪਰਮਿਟ ਲਿਆ ਕਿ ਪਰਮਿਟ ਲੈਣਾ ਕਿਹਨੇ ਲੈਣਾ ਵਾ? ਇਹ ਇਹਨਾਂ ਦੇ ਅਧਿਕਾਰੀਆਂ ਨੇ ਲੈਣਾ ਵਾ, ਇਹਨਾਂ ਦੇ ਅਫਸਰਾਂ ਨੇ ਲੈਣਾ। ਬੰਦੇ ਹੈ ਨਹੀਂ ਗੇ, ਬੰਦੇ ਧੱਕੇ ਨਾਲ ਇੱਕ ਬੰਦਾ ਕੰਮ ਕਰਦਾ ਸੀਗਾ, ਇੱਕ ਇੱਕ ਬੰਦਾ ਉੱਥੇ ਕੰਮ ਕਰਦਾ। ਦੱਸੋ ਕਿੱਦਾਂ ਸਿਸਟਮ ਚੱਲੂਗਾ?
ਕਾਰਨ ਕੀ ਰਿਹਾ ਫਿਰ? ਕਿਉਂਕਿ ਪਰਮਿਟ ਲਿਆ, ਲਾਈਟ ਕੱਟੀ ਗਈ, ਲਾਈਟ ਕਿੱਧਰੋਂ ਆ ਗਈ?
ਸਟ੍ਰੈਸ ਜ਼ਿਆਦਾ, ਲੋਕਾਂ ਨੂੰ ਹਾਵੀ ਕੀਤਾ ਹੋਇਆ ਪਬਲਿਕ ਨੂੰ ਸਾਡੇ ਉੱਤੇ। ਪਰ ਸਾਡੇ ਬੰਦੇ ਬਹੱਤਰ ਸੌ, ਮੈਨੂੰ ਇਹ ਦੱਸੋ, ਪੂਰੇ ਪੰਜਾਬ 'ਚ ਸਾਢੇ ਬਾਰਾਂ ਹਜ਼ਾਰ ਪਿੰਡ ਆ, ਸ਼ਹਿਰਾਂ ਤੋਂ ਇਲਾਵਾ ਇੱਕ ਇੱਕ ਬੰਦਾ ਇੱਕ ਇੱਕ ਪਿੰਡ ਦੀ ਸਪਲਾਈ ਕਿੱਦਾਂ ਬਹਾਲ ਕਰ ਦੂ? ਇਹ ਕਿਹੜਾ ਜਾਦੂ ਦੀ ਛੜੀ ਆ ਭਗਵੰਤ ਮਾਨ ਦੇ ਕੋਲੇ ਜਾਂ ਸੀਐਮਡੀ ਦੇ ਕੋਲੇ ਜਿਹੜਾ ਲੋਕਾਂ ਨੂੰ ਸਪਲਾਈ ਦੇ ਦੂ? ਆ ਸਾਡਾ ਨੌਜਵਾਨ ਮੁੰਡਾ ਉਹਦੇ ਵਿੱਚ ਪਿਆ ਵਾ, ਦੇਖ ਲੈ ਭਗਵੰਤ। ਉਹ ਜਿੱਦਣ ਬਲਦੇਵ ਸਰਾਂ ਦਾ ਮੁੰਡਾ ਮਰਿਆ ਜਾਂ ਕਿਸੇ ਡਾਇਰੈਕਟਰ ਦਾ ਮੁੰਡਾ ਮਰਿਆ, ਉਦੋਂ ਪਤਾ ਲੱਗੂ ਉਹਨੂੰ ਵੀ ਕਿੱਦਾਂ ਕਿੱਦਾਂ ਹੁੰਦਾ।
ਹੁਣ ਰੋਸ ਮੁਜ਼ਾਹਰਾ ਕਰ ਰਹੇ ਹੋ, ਡੈੱਡ ਬੋਡੀ ਲੈ ਕੇ ਚੱਲੇ ਹੋ।
ਅਸੀਂ ਕਹਿੰਦੇ ਆ ਵੀ ਉਹ ਮੁੰਡੇ ਜਿਹੜੇ ਨੌਜਵਾਨ ਮੁੰਡੇ ਹੇੜਾ ਤੁਰੀਆਂ ਫਿਰਦੀਆਂ ਨੂੰ ਰੱਖੋ, ਰੱਖ ਕੇ ਕੰਮ ਕਰਾਓ ਸਿਸਟਮ ਨੂੰ। ਐਵੇਂ ਫੋਕੀਆਂ ਡੀਂਗਾ ਨਾ ਮਾਰੋ ਕਿ ਠੀਂਗਾ ਮਾਰ ਮਾਰ ਕੇ ਅਸੀਂ ਸਿਸਟਮ ਚਲਾ ਦਿਆਂਗੇ। ਸਿਸਟਮ ਇਦਾਂ ਨਹੀਂ ਚੱਲਦਾਗਾ, ਸਿਸਟਮ ਬੰਦਿਆਂ ਨਾਲ ਚੱਲਦਾ। ਬੰਦੇ ਤੁਹਾਡੇ ਕੋਲ ਹੈ ਨਹੀਂ, ਧੱਕੇ ਨਾਲ ਮੁੰਡਿਆਂ ਨੂੰ ਉੱਤੇ ਚੱਲਦੀਆਂ ਲੈਣਾ ਤੇ ਚੜਾਈ ਜਾਂਦੇ ਹੋ। ਜੇ ਨਹੀਂ ਕੰਮ ਕਰਦੇ ਸਸਪੈਂਡ ਕਰ ਦਿਆਂਗੇ, ਇਦਾਂ ਕਰ ਦਿਆਂਗੇ, ਧਮਕੀਆਂ ਦਿੰਦਾ ਵਾ।
ਐਡੀਓ ਸਾਹਿਬ ਕਹਿੰਦੇ ਪੈਰਵਾਈ ਕੀਤੀ ਜਾ ਰਹੀ ਹੈ, ਲਾਈਨ ਚੈੱਕ ਕੀਤੀ ਜਾ ਰਹੀ, ਕਿੱਧਰੋਂ ਕਰੰਟ ਆ ਰਿਹਾ।
ਕਿਹੜਾ ਕਿਹੜਾ ਇਹਨੇ ਚੈੱਕ ਕਰਨੀ ਹੈ ਜਦੋਂ ਬੰਦਾ ਤਾਂ ਹੈ ਹੀ ਨਹੀਂ ਕੋਈ?
ਕੀ ਮੰਗ ਕਰੋਗੇ?
ਐਸਡੀਓ ਤਾਂ ਆਪ ਐਸਡੀਓ ਤਾਂ ਆਪ ਨਹੀਂ ਪਹੁੰਚਿਆ ਇੱਥੇ।
ਕੀ ਮੰਗ ਕਰੋਗੇ?
ਮੈਂ ਕਹਿੰਦਾ ਬੰਦੇ ਰੱਖੇ ਜਾਣ ਤੇ ਨਾਲ ਹੀ ਜਿਹੜਾ ਜ਼ਿੰਮੇਵਾਰ ਬੰਦਾ ਉਹਤੇ ਕਾਰਵਾਈ ਕਰੋ।